ਭੈਣੋ ਤੇ ਭਰਾਵੋ, ਸਾਡੇ ਜੀਵਨ 'ਚ ਜੇ ਅਸੀਂ ਹੌਸਲੇ ਨਾਲ ਰਹਿਣਾ ਹੈ ਤਾਂ ਪਰਮੇਸ਼ਵਰ ਦੇ ਵਾਅਦਿਆਂ ਤੇ ਅਸੀਂ ਯਕੀਨ ਕਰਨਾ ਹੈ। ਜੇ ਇਹਨਾਂ ਵਾਅਦਿਆਂ ਤੇ ਯਕੀਨ ਕਰਾਂਗੇ ਤਾਂ ਸ਼ੈਤਾਨ ਕਿੰਨੀਆਂ ਵੀ ਮੁਸ਼ਕਲਾਂ ਲੈ ਕੇ ਆਵੇ, ਉਹ ਵਾਅਦੇ ਸ਼ੈਤਾਨ ਨੂੰ ਯਾਦ ਕਰਵਾ ਕੇ ਕਵਾਂਗੇ, ਦੇਖ ਪਰਮੇਸ਼ਵਰ ਨੇ ਵਾਅਦਾ ਕੀਤਾ ਹੈ, ਤੂੰ ਕਹਿੰਦਾ ਨਾ ਨੌਕਰੀ ਨਹੀਂ ਮਿਲੇਗੀ, ਤੇਰਾ ਵਿਆਹ ਨਹੀਂ ਹੋਵੇਗਾ, ਤੇਰੇ ਸੰਤਾਨ ਨਹੀਂ ਹੋਵੇਗੀ, ਕਦੇ ਵੀ ਤੁਹਾਡੇ ਜੀਵਨ 'ਚ, ਤੁਹਾਡੀ ਜ਼ਿੰਦਗੀ 'ਚ ਆਰਥਿਕ ਸਮੱਸਿਆ ਦੂਰ ਨਹੀਂ ਹੋਵੇਗੀ, ਇਹ ਬਿਮਾਰੀ ਠੀਕ ਨਹੀਂ ਹੋਏਗੀ, ਬਿਮਾਰੀ ਨਾਲ ਤੁਸੀਂ ਮਰ ਜਾਓਗੇ। ਇਸ ਤਰ੍ਹਾਂ ਸ਼ੈਤਾਨ ਜਦ ਤੁਹਾਡੇ ਕੋਲ ਆ ਕੇ ਦੁੱਖ ਦੇ ਕੇ ਤੁਹਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਭੈਣੋ ਤੇ ਭਰਾਵੋ, ਪਰਮੇਸ਼ਵਰ ਦੇ ਵਾਅਦੇ ਤੇ ਯਕੀਨ ਕਰੋ। ਸ਼ੈਤਾਨ ਸਿਰਫ ਪਰਮੇਸ਼ਵਰ ਦੇ ਵਚਨ ਤੋਂ ਹੀ ਡਰਦਾ ਹੈ। ਤੁਹਾਨੂੰ ਯਾਦ ਆ ਜਦ ਸ਼ੈਤਾਨ ਨੇ ਆ ਕੇ ਪ੍ਰਭੂ ਨੂੰ ਪਰਖਿਆ ਸੀ, ਯੀਸ਼ੂ ਨੇ ਸ਼ੈਤਾਨ ਦਾ ਸਾਹਮਣਾ ਕਿਹਦੇ ਨਾਲ ਕੀਤਾ ਜਾਣਦੇ ਹੋ? ਪਰਮੇਸ਼ਵਰ ਦੇ ਵਚਨ ਦੇ ਨਾਲ। ਪਿਆਰੋ, ਪਹਿਲਾ ਆਦਮ ਕੌਣ ਆ ਦੱਸੋ? ਪਰਮੇਸ਼ਵਰ ਦੁਆਰਾ ਰਚਿਆ ਗਿਆ ਪਹਿਲਾ ਆਦਮ। ਹਵਾ ਕਿਹਦੇ ਦੁਆਰਾ ਪ੍ਰੀਖਿਆ ਚ ਪਾਏ ਗਏ ਜਾਣਦੇ ਹੋ? ਫਲ ਦੇ ਦੁਆਰਾ। ਕਿੱਥੇ? ਅਦਨ ਦੇ ਬਗੀਚੇ 'ਚ। ਉਹ ਕਿੱਥੇ ਹਾਰ ਗਏ? ਖਾਣ ਦੇ ਲਈ ਹਾਰ ਗਏ। ਐਗਜ਼ੈਕਟ ਸ਼ੈਤਾਨ ਆਖਰੀ ਆਦਮ ਅਖਵਾਏ ਜਾਣ ਵਾਲੇ ਯੀਸ਼ੂ ਮਸੀਹ ਨੂੰ ਵੀ ਉਸੇ ਤਰ੍ਹਾਂ ਪਰਖਣ ਲੱਗਾ। ਤੂੰ ਭੁੱਖਾ ਹੈ ਨਾ, ਇਹਨਾਂ ਪੱਥਰਾਂ ਨੂੰ ਰੋਟੀਆਂ ਬਣਾ ਕੇ ਖਾ। ਉੱਥੇ ਹਵਾ ਨੂੰ ਕੀ ਕਿਹਾ ਸੀ? ਖਾ। ਇੱਥੇ ਯੀਸ਼ੂ ਨੂੰ ਕੀ ਕਹਿ ਰਿਹਾ ਹੈ? ਖਾ। ਇੱਥੇ ਪਹਿਲਾ ਆਦਮ ਭੋਜਨ ਦੇ ਵਿਸ਼ੇ 'ਚ ਸ਼ੈਤਾਨ ਦੇ ਅਧੀਨ ਹੋ ਕੇ ਆਖਰ 'ਚ ਮੌਤ ਨੂੰ ਮੁੱਲ ਲੈ ਗਿਆ। ਉਸੇ ਤਰ੍ਹਾਂ ਆਖਰੀ ਆਦਮ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਸ਼ੈਤਾਨ ਨੇ ਖਾਣ ਦੇ ਵਿਸ਼ੇ 'ਚ ਪਰਖਿਆ। ਲੇਕਿਨ ਯੀਸ਼ੂ ਨੇ ਕੀ ਕਿਹਾ ਜਾਣਦੇ ਹੋ? ਧਰਮੀ ਜਨ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਜਿਉਂਦਾ ਰਹੇਗਾ। ਦੇਖਣ 'ਚ ਮਨ ਭਾਊ ਫਲ ਕਿਸ ਤਰ੍ਹਾਂ ਦਾ ਸੀ ਦੱਸੋ? ਬਹੁਤ ਵਧੀਆ। ਸ਼ੈਤਾਨ ਨੇ ਕੀ ਕੀਤਾ ਜਾਣਦੇ ਹੋ? ਪ੍ਰਭੂ ਨੂੰ ਉੱਚੀ ਥਾਂ ਤੇ ਲਿਜਾ ਕੇ ਪ੍ਰਭੂ ਨੂੰ ਸਾਰੇ ਸੰਸਾਰ ਦੇ ਵੈਭਵ ਨੂੰ ਦਿਖਾਇਆ, ਜੋ ਵੇਖਣ 'ਚ ਮਨ ਭਾਉਂਦਾ ਸੀ ਸਾਰੇ ਸੰਸਾਰ ਨੂੰ ਦਿਖਾਇਆ। ਇਹ ਸਭ ਤੈਨੂੰ ਦੇ ਦਵਾਂਗਾ ਕਹਿ ਕੇ ਯੀਸ਼ੂ ਦੀ ਪ੍ਰੀਖਿਆ ਲਈ ਯੀਸ਼ੂ ਨੇ ਕੀ ਕੀਤਾ? ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਪ੍ਰਣਾਮ ਕਰ, ਸਿਰਫ ਉਸੇ ਦੀ ਮਹਿਮਾ ਕਰ।
ਵਚਨ ਨਾਲ ਹੀ ਯਿਸੂ ਨੇ ਸ਼ੈਤਾਨ ਦੇ ਮੂੰਹ ਨੂੰ ਬੰਦ ਕੀਤਾ। ਭੈਣੋ ਤੇ ਭਰਾਵੋ, ਸਾਡੇ ਜੀਵਨ 'ਚ ਜੋ ਡਰ ਆ, ਭੈ ਆ, ਉਹ ਸਾਡੇ ਜੀਵਨ ਦੀ ਅਗਵਾਈ ਨਾ ਕਰੇ, ਸਾਡੇ ਜਜ਼ਬਾਤਾਂ ਨਾਲ ਨਾ ਖੇਡੇ, ਸਾਡੇ ਆਲੇ ਦੁਆਲੇ ਦੀਆਂ ਪਰਿਸਥਿਤੀਆਂ ਸਾਡੀ ਅਗਵਾਈ ਨਾ ਕਰ ਸਕੇ। ਪਰਮੇਸ਼ਵਰ ਸਾਡੀ ਅਗਵਾਈ ਕਰੇ। ਉਸ ਦਿਨ ਇਹ ਹੋਇਆ ਕਿ ਦਾਊਦ ਬਹੁਤ ਡਰ ਗਿਆ, ਕਿਤੇ ਸ਼ਾਉਲ ਮੈਨੂੰ ਮਾਰ ਨਾ ਦੇਵੇ ਸੋਚ ਕੇ ਡਰ ਗਿਆ। ਪਰਮੇਸ਼ਵਰ ਦੇ ਵਾਅਦੇ ਨੂੰ ਉਹ ਯਾਦ ਕਰ ਸਕਦਾ ਸੀ ਨਾ। ਪਰਮੇਸ਼ਵਰ ਨੇ ਦਾਊਦ ਦਾ ਰਾਜੇ ਦੇ ਰੂਪ 'ਚ ਅਭਿਸ਼ੇਕ ਕੀਤਾ। ਜੇ ਪਰਮੇਸ਼ਵਰ ਨੇ ਮੇਰਾ ਰਾਜੇ ਦੇ ਰੂਪ 'ਚ ਅਭਿਸ਼ੇਕ ਕੀਤਾ ਹੈ ਤਾਂ ਜ਼ਰੂਰ ਰਾਜਾ ਹੋ ਕੇ ਰਾਜ ਕਰਾਂਗਾ, ਸ਼ਾਉਲ ਮੈਨੂੰ ਮਾਰ ਨਹੀਂ ਸਕੇਗਾ। ਇਹ ਸੱਚ ਤੇ ਵਿਸ਼ਵਾਸ ਕਰ ਸਕਦਾ ਸੀ ਨਾ? ਵਿਸ਼ਵਾਸ ਨਹੀਂ ਕਰ ਪਾਇਆ, ਪਰਮੇਸ਼ਵਰ ਦੇ ਵਾਅਦੇ ਨੂੰ ਭੁੱਲ ਗਿਆ। ਭੈਣੋ ਤੇ ਭਰਾਵੋ, ਫਿਰ ਤੋਂ ਕਹਿ ਰਿਹਾ ਹਾਂ, ਤੁਹਾਡੇ ਜੀਵਨ 'ਚ ਸ਼ੈਤਾਨ ਹੜ੍ਹ ਦੀ ਤਰ੍ਹਾਂ ਆ ਕੇ ਡਰ ਭੈ ਨੂੰ, ਨਿਰਾਸ਼ਾ ਨੂੰ ਅਤੇ ਪਰੇਸ਼ਾਨੀ ਜਦ ਲੈ ਕੇ ਆਉਂਦਾ ਹੈ, ਉਹਦਾ ਸਾਹਮਣਾ ਕਰਨ ਦੇ ਲਈ ਜੋ ਹਥਿਆਰ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈ ਉਹ ਪਰਮੇਸ਼ਵਰ ਦਾ ਵਚਨ ਹੈ। ਜੇ ਵਚਨ ਰੂਪੀ ਵਾਅਦੇ ਤੁਹਾਡੇ ਜੀਵਨ 'ਚ ਨਹੀਂ ਹੋਣਗੇ, ਤੁਸੀਂ ਨਿਰਾਸ਼ ਹੋ ਜਾਓਗੇ। ਪਿਆਰਿਓ, ਕਈ ਵਾਰ ਕਈ ਵਿਸ਼ਿਆਂ ਦੇ ਵਿੱਚ ਸ਼ੈਤਾਨ ਸਾਨੂੰ ਪਰਖਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਦਾ ਪੇੜ ਹੁੰਦਾ ਹੈ ਉਸੇ ਤਰ੍ਹਾਂ ਦੀ ਹਵਾ। ਖਾਸ ਕਰਕੇ ਜਿਹੜਾ ਪੇੜ ਫਲਦਾ ਹੈ ਉਹਦੇ ਤੇ ਕਈਆਂ ਦੀ ਨਿਗਾਹਾਂ ਹੁੰਦੀਆਂ, ਪੱਥਰ ਵੀ ਜ਼ਿਆਦਾ ਪੈਂਦੇ ਆ। ਇਹ ਸੋਚੋ ਕਿ ਐਸੀ ਵੱਡੀ ਸੇਵਕਾਈ ਦੀ ਜਦ ਮੈਂ ਸੇਵਕ ਹੋ ਕੇ ਅਗਵਾਈ ਕਰ ਰਿਹਾ ਹਾਂ ਤਾਂ ਸ਼ੈਤਾਨ ਕਿੰਨੀਆਂ ਪ੍ਰੀਖਿਆਵਾਂ ਲਿਆਏਗਾ, ਕਿੰਨੇ ਪੱਥਰ ਮਾਰੇਗਾ, ਕਿੰਨੇ ਦਬਾਅ ਦਏਗਾ। ਜੇ ਸਭ ਦਾ ਸਾਹਮਣਾ ਕਰਨਾ ਹੈ ਤਾਂ, ਸਭ ਤੇ ਜਿੱਤ ਪਾਉਣੀ ਹੈ ਤਾਂ ਸਤੀਸ਼ ਕੁਮਾਰ ਦਾ ਇੱਕ ਵਾਅਦਾ ਕੀ ਹੈ ਜਾਣਦੇ ਹੋ? ਸਤੀਸ਼ ਕੁਮਾਰ ਦਾ ਸਹਾਰਾ ਕੀ ਆ ਜਾਣਦੇ ਹੋ? ਪਰਮੇਸ਼ਵਰ ਨੇ ਜੋ ਮੇਰੇ ਨਾਲ ਵਾਅਦਾ ਕੀਤਾ ਹੈ ਉਹੀ ਮੇਰਾ ਆਧਾਰ ਹੈ। ਜੇ ਉਹ ਵਾਅਦਾ ਮੇਰੇ ਜੀਵਨ 'ਚ ਨਹੀਂ ਹੋਏਗਾ ਤਾਂ, ਵਚਨ ਮੇਰੇ ਜੀਵਨ 'ਚ ਨਹੀਂ ਹੋਏਗਾ ਤਾਂ ਮੈਂ ਸ਼ੈਤਾਨ ਦਾ ਸਾਹਮਣਾ ਕਦੇ ਵੀ ਕਰ ਨਹੀਂ ਸਕਾਂਗਾ। ਅੱਜ ਤੁਸੀਂ ਸ਼ੈਤਾਨ ਦੇ ਦੁਆਰਾ ਕਿਸ ਵਿਸ਼ੇ ਦੇ ਵਿੱਚ ਪਰਖੇ ਜਾ ਰਹੇ ਹੋ, ਉਹਦੇ ਲਈ ਪ੍ਰਭੂ ਅੱਗੇ ਪ੍ਰਾਰਥਨਾ ਕਰੋਗੇ ਤਾਂ ਪਰਮੇਸ਼ਵਰ ਵਾਅਦਾ ਕਰੇਗਾ। ਉਸ ਵਾਅਦੇ ਨੂੰ ਤੁਸੀਂ ਹੱਥ ਵਿੱਚ ਲੈ ਕੇ ਸ਼ੈਤਾਨ ਨੂੰ ਆਰਾਮ ਨਾਲ ਹਰਾ ਸਕਦੇ ਹੋ। ਸ਼ੈਤਾਨ ਕਿਸੇ ਤੋਂ ਵੀ ਡਰਦਾ ਨਹੀਂ ਆ, ਸਿਰਫ ਵਚਨ ਤੋਂ ਹੀ ਡਰਦਾ ਹੈ। ਦਾਊਦ ਨੇ ਉਸ ਦਿਨ ਸ਼ਾਉਲ ਨੂੰ ਨਹੀਂ ਵੇਖਣਾ ਸੀ, ਪਰਮੇਸ਼ਵਰ ਨੂੰ ਵੇਖਣਾ ਚਾਹੀਦਾ ਸੀ। ਦਾਊਦ ਜਿਹਨੇ ਪਰਮੇਸ਼ਵਰ ਨੂੰ ਵੇਖਣਾ ਸੀ, ਉਹ ਸ਼ਾਉਲ ਦੀਆਂ ਯੋਜਨਾਵਾਂ ਨੂੰ ਵੇਖ ਕੇ, ਸ਼ਾਉਲ ਦੇ ਯਤਨ ਨੂੰ ਵੇਖ ਕੇ ਮਾਰ ਦੇਵੇਗਾ ਪਿੱਛਾ ਕਰ ਰਿਹਾ ਸੀ। ਉਹ ਭੱਜ ਗਿਆ, ਝੂਠ ਬੋਲਣ ਲੱਗਾ। ਐਨੇ ਚ ਰੁਕਿਆ ਨਹੀਂ, ਅੱਗੇ ਵੇਖਾਂਗੇ।
ਇੱਕੀਵਾਂ ਅਧਿਆਇ ਦਸਵਾਂ ਵਚਨ। ਦਾਊਦ ਚੱਲਿਆ ਉਸੇ ਦਿਨ ਸ਼ਾਉਲ ਦੇ ਡਰ ਦੇ ਮਾਰੇ ਭੱਜ ਕੇ ਗਤ ਦੇ ਰਾਜਾ ਆਕੀਸ਼ ਦੇ ਕੋਲ ਗਿਆ। ਪਹਿਲਾਂ ਤਾਂ ਅਹੀਮਲੇਕ ਦੇ ਕੋਲ ਆਇਆ, ਝੂਠ ਬੋਲਿਆ ਅਤੇ ਹੁਣ ਫਲਿਸਤੀਆ ਦੇ ਰਾਜ 'ਚ ਗਿਆ। ਫਲਿਸਤੀਆ ਦੇ ਉੱਪਰ ਰਾਜ ਕਰਨ ਵਾਲੇ ਆਕੀਸ਼ ਨਾਮ ਦੇ ਰਾਜੇ ਦੇ ਕੋਲ ਗਿਆ, ਜੋ ਉਸ ਸਮੇਂ ਰਾਜ ਕਰ ਰਿਹਾ ਸੀ। ਪਰਮੇਸ਼ਵਰ ਦੀ ਇੱਛਾ ਹੈ, ਅਗਰ ਸੱਚਮੁੱਚ ਸ਼ਾਉਲ ਮੈਨੂੰ ਮਾਰ ਦੇਗਾ, ਜੇ ਇਹ ਡਰ ਹੁੰਦਾ ਤਾਂ ਦਾਊਦ ਨੂੰ ਕਿਹਦਾ ਸਹਾਰਾ ਚਾਹੀਦਾ ਸੀ? ਪਰਮੇਸ਼ਵਰ ਦਾ। ਮੇਰੇ ਲੁਕਣ ਦੀ ਜਗ੍ਹਾ ਉਹੀ ਆ, ਮੇਰਾ ਸਹਾਰਾ ਉਹੀ ਆ। ਇਹ ਸਭ ਕਹਿਣ ਵਾਲਾ ਦਾਊਦ ਜਦ ਸੱਚਮੁੱਚ ਉਹਦੇ ਜੀਵਨ 'ਚ ਦੁੱਖ ਆਇਆ, ਭੱਜ ਕੇ ਫਲਿਸਤੀਆ ਦੇ ਰਾਜਾ ਆਕੀਸ਼ ਦੇ ਕੋਲ ਚਲਾ ਗਿਆ। ਇਹੀ ਦਾਊਦ ਨੇ ਇੱਕ ਸਮੇਂ ਫਲਿਸਤੀਆਂ ਨੂੰ ਮਾਰ ਕੇ ਇਜ਼ਰਾਈਲੀਆਂ ਨੂੰ ਬਚਾ ਲਿਆ ਸੀ। ਹੁਣ ਇਹੀ ਦਾਊਦ ਇਜ਼ਰਾਈਲ ਦੇਸ਼ ਨੂੰ ਛੱਡ ਕੇ ਦੁਸ਼ਮਣ ਫਲਿਸਤੀਆ ਦੇ ਰਾਜੇ ਦੇ ਕੋਲ ਜਾਣਾ ਕਿੱਥੇ ਤੱਕ ਸਹੀ ਆ, ਇੱਕ ਵਾਰ ਸੋਚੋ। ਠੀਕ ਹੈ, ਉੱਥੇ ਗਿਆ, ਪਰ ਕੀ ਹੋਇਆ? ਕੀ ਹੋਇਆ? ਬੜਾ ਅਜੀਬ ਕੰਮ ਕੀਤਾ, ਵੇਖਾਂਗੇ। ਦਾਊਦ ਚੱਲਿਆ ਅਤੇ ਉਸ ਦਿਨ ਡਰਦੇ ਹੋਏ ਉਹ ਨੱਠ ਕੇ ਗਤ ਦੇ ਰਾਜਾ ਆਕੀਸ਼ ਦੇ ਕੋਲ ਗਿਆ ਅਤੇ ਆਕੀਸ਼ ਦੇ ਕਰਮਚਾਰੀਆਂ ਨੇ ਆਕੀਸ਼ ਨੂੰ ਕਿਹਾ, ਉਹ ਕੀ ਕਹਿ ਰਹੇ ਆ? ਦਾਊਦ ਸਾਡੇ ਕੋਲ ਕਿਉਂ ਆਇਆ ਹੈ? ਦਾਊਦ ਇਜ਼ਰਾਈਲੀ ਲੋਕਾਂ ਦਾ ਰਾਜਾ ਹੈ। ਪਿਆਰੇ, ਦੁਸ਼ਮਣ ਚੰਗੀ ਤਰ੍ਹਾਂ ਜਾਣਦੇ ਆ ਦਾਊਦ ਦੀ ਹਾਂ ਸਥਿਤੀ ਅਤੇ ਤਾਕਤ ਕੀ ਆ। ਪਰਮੇਸ਼ਵਰ ਨੇ ਦਾਊਦ ਦਾ ਰਾਜੇ ਦੇ ਰੂਪ 'ਚ ਅਭਿਸ਼ੇਕ ਕੀਤਾ। ਦਾਊਦ ਨੇ ਰਾਜ ਕਰਨਾ ਸੀ, ਲੇਕਿਨ ਦਾਊਦ ਰਾਜ ਨਾ ਕਰੇ। ਸ਼ਾਉਲ ਦਾਊਦ ਦਾ ਪਿੱਛਾ ਕਰ ਰਿਹਾ ਸੀ, ਮਾਰਨਾ ਹੈ ਸੋਚ ਕੇ, ਲੇਕਿਨ ਕੁਝ ਨਾ ਕੁਝ ਇਜ਼ਰਾਈਲੀ ਪ੍ਰਜਾ ਅਤੇ ਆਲੇ ਦੁਆਲੇ ਦੇ ਲੋਕਾਂ ਨੂੰ ਕੁਝ ਨਾ ਕੁਝ ਪਤਾ ਚੱਲ ਗਿਆ ਹੈ ਕਿ ਸ਼ਾਉਲ ਦਾਊਦ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਅਸਲੀ ਅਤੇ ਸਹੀ ਰਾਜਾ ਜੋ ਹੈ ਉਹ ਸ਼ਾਉਲ ਨਹੀਂ ਹੈ ਜਿਹਨੇ ਪਰਮੇਸ਼ਵਰ ਤੋਂ ਅਭਿਸ਼ੇਕ ਪਾਇਆ, ਉਹ ਦਾਊਦ ਆ। ਇਹ ਖਬਰ ਲੋਕਾਂ ਤੱਕ ਪਹੁੰਚ ਗਈ ਅਤੇ ਇਹ ਦੁਸ਼ਮਣ ਵੀ ਜਾਣ ਗਏ। ਫਲਿਸਤੀ ਕਹਿ ਰਹੇ ਆ, ਇਹ ਇਜ਼ਰਾਈਲੀਆਂ ਦਾ ਰਾਜਾ। ਕੀ ਕਹਿ ਰਹੇ ਆ? ਕੀ ਲੋਕਾਂ ਨੇ ਉਸੇ ਦੇ ਵਿਸ਼ੇ 'ਚ ਨੱਚਦੇ ਨੱਚਦੇ ਇੱਕ ਦੂਜੇ ਦੇ ਨਾਲ ਇਹ ਗਾਣਾ ਨਹੀਂ ਗਾਇਆ ਸੀ ਕਿ ਸ਼ਾਉਲ ਨੇ ਤਾਂ ਹਜ਼ਾਰਾਂ ਨੂੰ ਅਤੇ ਦਾਊਦ ਨੇ ਲੱਖਾਂ ਨੂੰ ਮਾਰਿਆ ਹੈ? ਕੁਝ ਲੋਕ ਰਾਜੇ ਨੂੰ ਕਹਿ ਰਹੇ ਸੀ, ਰਾਜਾ ਦਾਊਦ ਸਾਡੇ ਕੋਲ ਆਇਆ ਹੈ। ਦਾਊਦ ਕੌਣ ਆ ਜਾਣਦੇ ਹੋ? ਇਜ਼ਰਾਈਲੀਆਂ ਦਾ ਰਾਜਾ। ਇਸ ਦਾਊਦ ਦੇ ਵਿਸ਼ੇ 'ਚ ਇਸ ਦੇਸ਼ ਦੇ ਲੋਕਾਂ ਨੇ ਕੀ ਗੀਤ ਗਾਇਆ ਜਾਣਦੇ ਹੋ? ਦਾਊਦ ਨੇ ਗੱਲਾਂ ਆਪਣੇ ਮਨ 'ਚ ਰੱਖੀਆਂ ਅਤੇ ਗਤ ਦੇ ਰਾਜਾ ਅਕੀਸ਼ ਤੋਂ ਬਹੁਤ ਹੀ ਡਰ ਗਿਆ। ਉਹ ਸਾਰੇ ਸੱਚ ਤਾਂ ਕਹਿ ਰਹੇ ਆ।
ਦੇਸ਼ ਦੇ ਰਾਜੇ ਦੇ ਰੂਪ 'ਚ ਪਰਮੇਸ਼ਵਰ ਨੇ ਚੁਣ ਲਿਆ। ਯੋਧਾ ਹੈ, ਸ਼ੂਰਵੀਰ ਹੈ। ਇਸ ਤਰ੍ਹਾਂ ਜਦ ਉਹਦੀ ਵਡਿਆਈ ਕਰ ਰਹੇ ਸੀ ਤਾਂ ਦਾਊਦ ਡਰ ਰਿਹਾ ਸੀ। ਕਾਰਨ ਜਾਣਦੇ ਹੋ? ਉਹਨੇ ਜਿਹੜੀ ਜਗ੍ਹਾ ਤੇ ਨਹੀਂ ਰਹਿਣਾ ਸੀ ਉਹ ਕੀ ਸੀ? ਜਿੱਥੇ ਪਰਮੇਸ਼ਵਰ ਦੀ ਜਗ੍ਹਾ ਨਹੀਂ ਆ, ਉੱਥੇ ਉਹ ਰਹਿ ਰਿਹਾ ਸੀ। ਬਹੁਤ ਡਰ ਗਿਆ। ਅਸਲ 'ਚ ਕਿਹਦੇ ਤੋਂ ਡਰ ਕੇ ਇੱਥੇ ਆਇਆ ਦੱਸੋ? ਕਿਹਦੇ ਤੋਂ ਡਰ ਕੇ ਆਇਆ ਸੀ? ਸ਼ਾਉਲ ਤੋਂ ਡਰ ਕੇ ਆਇਆ। ਇੱਥੇ ਕਿਉਂ ਆਇਆ ਸੀ? ਸ਼ਾਂਤੀ ਦੇ ਨਾਲ ਰਹਿਣ ਦੇ ਲਈ। ਹੁਣ ਕੀ ਹੋਇਆ? ਸਮੱਸਿਆ ਹੋਰ ਵੀ ਵੱਧ ਗਈ। ਇੱਕ ਡਰ ਨਾਲ ਹੋਰ ਡਰ ਜੁੜ ਗਿਆ। ਉੱਥੇ ਸ਼ਾਉਲ ਦੇ ਬਾਰੇ ਸੋਚ ਰਿਹਾ ਸੀ, ਇਹ ਅਕੀਸ਼। ਹੁਣ ਦੋ ਲੋਕ ਸਾਹਮਣਾ ਕਰ ਰਹੇ ਆ ਦਾਊਦ ਦਾ, ਸਮਝ ਗਏ ਹੋ? ਕਹਾਵਤ ਹੈ ਨਾ, ਅਸਮਾਨ ਤੋਂ ਡਿੱਗੇ ਖਜੂਰ ਦੇ ਪੇੜ ਤੇ ਅਟਕੇ। ਇਹ ਸੀ ਦਾਊਦ ਦੇ ਹਾਲਾਤ, ਅਸਮਾਨ ਤੋਂ ਡਿੱਗੇ ਖਜੂਰ ਦੇ ਪੇੜ ਤੇ ਅਟਕੇ। ਪਿਆਰਿਓ, ਸਾਰੇ ਕਹਿ ਰਹੇ ਆ ਇਹ ਆਮ ਨਹੀਂ ਆ, ਇਹ ਆਮ ਇਨਸਾਨ ਨਹੀਂ ਆ। ਲੱਖਾਂ ਨੂੰ ਮਾਰਿਆ ਹੈ ਉਸ ਦੇਸ਼ ਦੇ ਲੋਕਾਂ ਨੇ, ਇਹਦੇ ਬਾਰੇ ਗਾਇਆ ਅਸੀਂ ਜਾਣਦੇ ਆ। ਅਕੀਸ਼ ਨੂੰ ਸ਼ੱਕ ਪੈ ਗਿਆ, ਮਹਾਨ ਰਾਜਾ ਇਕੱਲਾ ਕਿਉਂ ਆ ਗਿਆ, ਇਹ ਕੀ ਕਰਨ ਜਾ ਰਿਹਾ? ਅਕੀਸ਼ ਨੂੰ ਵੀ ਇੱਕ ਤਰ੍ਹਾਂ ਦਾ ਸ਼ੱਕ ਪੈ ਗਿਆ। ਹੁਣ ਅਕੀਸ਼ ਕਿਤੇ ਮੈਨੂੰ ਮਾਰ ਨਾ ਦੇਵੇ, ਇਸ ਡਰ ਦੇ ਨਾਲ ਦਾਊਦ ਨੇ ਕੀ ਕੀਤਾ, ਆਓ ਵੇਖਦੇ ਹਾਂ। ਇੱਥੇ ਸ਼ਾਉਲ ਤੋਂ ਬਚਣ ਦੇ ਲਈ ਝੂਠ ਬੋਲਿਆ, ਇੱਥੇ ਆਕੀਸ਼ ਤੋਂ ਬਚਣ ਦੇ ਲਈ ਕੀ ਕਰ ਰਿਹਾ ਹੈ ਵੇਖਾਂਗੇ। ਤਦ ਉਸਨੇ ਉਹਨਾਂ ਦੇ ਸਾਹਮਣੇ ਦੂਸਰੀ ਚਾਲ ਚੱਲੀ ਅਤੇ ਉਹਨਾਂ ਦੇ ਹੱਥਾਂ 'ਚ ਪੈ ਕੇ ਪਾਗਲ ਜਿਹਾ ਹੋ ਗਿਆ, ਨਾਟਕ ਕਰਨ ਲੱਗਾ। ਹੁਣ ਬਚਣ ਦੇ ਲਈ ਨਾਟਕ ਕਰਨ ਲੱਗਾ, ਐਕਟਰ ਬਣ ਗਿਆ, ਨਾਟਕ ਕਰਨ ਲੱਗਾ। ਕੀ ਨਾਟਕ ਕਰ ਰਿਹਾ? ਪਾਗਲਾਂ ਵਾਂਗੂ ਨਾਟਕ ਕਰ ਰਿਹਾ ਸੀ। ਅਤੇ ਫਾਟਕ ਦੀਆਂ ਅਤੇ ਫਾਟਕ ਦੀਆਂ ਕਿਵਾੜਾਂ ਤੇ ਲਕੀਰਾਂ ਖਿੱਚਣ, ਕੀ ਕੀ ਕਰਨ ਲੱਗਾ? ਲਕੀਰਾਂ ਖਿੱਚਦੇ ਹੋਏ ਅਤੇ ਆਪਣੀ ਲਾਰ ਆਪਣੀ ਦਾੜ੍ਹੀ ਤੇ ਵਹਾਉਣ ਲੱਗਾ। ਆਕੀਸ਼ ਨੇ ਆਪਣੇ ਕਰਮਚਾਰੀਆਂ ਨੂੰ ਕਿਹਾ, ਵੇਖੋ ਉਹ ਤਾਂ ਜਨ ਪਾਗਲ ਜਿਹਾ ਹੈ, ਉਸ ਨੂੰ ਤੁਸੀਂ ਮੇਰੇ ਕੋਲ ਕਿਉਂ ਲਿਆਏ ਹੋ? ਅਕੀਸ਼ ਦੇ ਕੋਲ ਲੈ ਕੇ ਆਏ। ਅਕੀਸ਼ ਦੇ ਕੋਲ ਲਿਆਉਣ ਤੇ ਜਿਸ ਨੇ ਦੇਸ਼ ਤੇ ਰਾਜ ਕਰਨਾ ਸੀ, ਸ਼ਾਸਨ ਕਰਨਾ ਸੀ, ਉਹ ਦਾਊਦ ਪਾਗਲਾਂ ਵਾਂਗੂ ਬਣ ਗਿਆ, ਉਹ ਬਾਵਲਾ ਬਣ ਗਿਆ, ਪਾਗਲਾਂ ਵਾਂਗੂ ਲਾਰ ਦਾੜ੍ਹੀ ਤੇ ਸੁੱਟ ਰਿਹਾ ਸੀ। ਇਹ ਵੇਖ ਕੇ ਅਕੀਸ਼ ਨੇ ਕੀ ਕਿਹਾ ਕਿ ਮੇਰੇ ਕੋਲ ਕਮਲਿਆਂ ਦੀ ਘਟੀ ਹੈ ਕਿ ਉਸ ਨੂੰ ਤੁਸੀਂ ਮੇਰੇ ਕੋਲ ਪਾਗਲ ਬਣਨ ਲਈ ਲੈ ਕੇ ਆਏ ਹੋ? ਇਸ ਝੱਲੇ ਨੂੰ ਮੇਰੇ ਕੋਲ ਕਿਉਂ ਲੈ ਕੇ ਆਏ ਹੋ? ਕਿਉਂ ਲੈ ਕੇ ਆਏ? ਇਸ ਨੂੰ ਇੱਥੋਂ ਲੈ ਜਾਓ। ਇਸ ਨੂੰ ਸਾਡੇ ਨਗਰ 'ਚ ਵੀ ਰਹਿਣ ਦੀ ਆਗਿਆ ਨਹੀਂ ਆ। ਕੀ ਐਸੇ ਹਾਲਾਤ ਅਤੇ ਪਰਿਸਥਿਤੀਆਂ ਤੱਕ ਕੀ ਐਸੇ ਹਾਲਾਤਾਂ ਤੱਕ ਦਾਊਦ ਨੂੰ ਪਹੁੰਚਣ ਦੀ ਲੋੜ ਸੀ? ਨਹੀਂ ਸੀ। ਉੱਥੇ ਕਿਉਂ ਗਿਆ? ਜਲਦਬਾਜ਼ੀ। ਸ਼ਾਉਲ ਗੋਲੀਅਤ ਨੂੰ ਨਹੀਂ ਮਾਰ ਪਾਇਆ, ਜਿੱਤ ਨਹੀਂ ਪਾ ਸਕਿਆ। ਸ਼ਾਉਲ ਗੋਲੀਅਤ ਨੂੰ ਨਾ ਮਾਰ ਸਕਿਆ। ਦਾਊਦ ਨੇ ਜਾ ਕੇ ਗੋਲੀਅਤ ਨੂੰ ਮਾਰਿਆ। ਹੁਣ ਸ਼ਾਉਲ ਤਕੜਾ ਹੈ ਜਾਂ ਫਿਰ ਦਾਊਦ ਤਕੜਾ ਹੈ? ਦਾਊਦ ਹੀ ਤਕੜਾ ਹੈ। ਜਿਹੜਾ ਯੁੱਧ ਸ਼ਾਉਲ ਜਿੱਤ ਨਹੀਂ ਪਾਇਆ, ਜਿਸ ਗੋਲੀਅਤ ਨੂੰ ਸ਼ਾਉਲ ਮਾਰ ਨਹੀਂ ਪਾਇਆ, ਜੇ ਉਸ ਨੂੰ ਦਾਊਦ ਨੇ ਮਾਰ ਸੁੱਟਿਆ ਹੈ ਤਾਂ ਜ਼ਰੂਰ ਸ਼ਾਉਲ ਨਾਲੋਂ ਦਾਊਦ ਤਾਕਤਵਰ ਹੈ। ਸ਼ਾਉਲ ਨੂੰ ਪਤਾ ਹੈ, ਲੋਕਾਂ ਨੂੰ ਵੀ ਪਤਾ ਹੈ, ਪਰ ਦਾਊਦ ਕਿਉਂ ਡਰ ਰਿਹਾ? ਸ਼ਾਉਲ ਤੋਂ ਡਰ ਕੇ ਅਹੀਮਲੇਕ ਦੇ ਕੋਲ ਜਾ ਕੇ ਝੂਠ ਬੋਲਿਆ, ਆਕੀਸ਼ ਦੇ ਕੋਲ ਜਾ ਕੇ ਨਾਟਕ ਕਰਨ ਲੱਗਾ ਅਤੇ ਪਾਗਲਾਂ ਦੇ ਵਾਂਗੂ ਬਣ ਗਿਆ। ਜਦੋਂ ਪਰਮੇਸ਼ਵਰ ਦੀ ਇੱਛਾ ਤੋਂ ਬਿਨਾਂ ਅਸੀਂ ਕਦਮ ਚੱਕਦੇ ਹਾਂ, ਭੈਣੋ ਅਤੇ ਭਰਾਵੋ, ਪਰਮੇਸ਼ਵਰ ਦੀ ਇੱਛਾ ਜਾਣੇ ਬਿਨਾਂ ਅਗਰ ਅਸੀਂ ਕੋਈ ਫੈਸਲਾ ਅਸੀਂ ਕਰਦੇ ਹਾਂ ਤਾਂ ਤਾਂ ਸਾਨੂੰ ਝੂਠ ਬੋਲਣਾ ਪਏਗਾ, ਨਾਟਕ ਕਰਨਾ ਪਵੇਗਾ। ਇੰਨਾ ਹੀ ਨਹੀਂ, ਸਾਡੇ ਝੂਠ ਬੋਲਣ ਦੇ ਕਾਰਨ, ਸਾਡੇ ਨਾਟਕ ਦੇ ਕਾਰਨ ਨਾ ਚੱਕਣ ਵਾਲੇ ਨੁਕਸਾਨ ਨੂੰ ਵੀ ਅਸੀਂ ਵੇਖਾਂਗੇ। ਦਾਊਦ ਆ ਕੇ ਅਹੀਮਲੇਕ ਦੇ ਕੋਲ ਆ ਕੇ ਜਦ ਉਸ ਨੂੰ ਆਪਣੀ ਭੁੱਖ ਦੇ ਬਾਰੇ ਦੱਸਿਆ ਤਾਂ ਅਹੀਮਲੇਕ ਨੇ ਜੋ ਮੰਦਰ ਦੇ ਵਿੱਚ ਰੋਟੀਆਂ ਸੀ ਉਹਨਾਂ ਨੂੰ ਦਾਊਦ ਨੂੰ ਦੇ ਕੇ ਉਹਦੀ ਭੁੱਖ ਨੂੰ ਮਿਟਾਇਆ। ਇਹਨਾਂ ਦੋਨਾਂ ਦੇ ਵਿੱਚ ਹੋ ਰਹੀ ਗੱਲਬਾਤ ਨੂੰ ਦੂਰ ਤੋਂ ਇੱਕ ਵਿਅਕਤੀ ਨੇ ਵੇਖਿਆ, ਦੁਸ਼ਟ ਵਿਅਕਤੀ ਨੇ। ਦੁਸ਼ਟ ਵਿਅਕਤੀ ਅਹੀਮਲੇਕ ਅਤੇ ਦਾਊਦ ਦੀ ਹੋ ਰਹੀ ਗੱਲਬਾਤ ਨੂੰ ਉਸਨੇ ਸੁਣ ਲਿਆ। ਉਹਦਾ ਨਾਮ ਕੀ ਆ ਵੇਖਾਂਗੇ। ਇੱਕੀਵਾਂ ਅਧਿਆਏ ਸੱਤਵਾਂ ਵਚਨ। ਉਸ ਦਿਨ ਉੱਥੇ ਦੋਏਬ ਨਾਮ ਦਾ ਸ਼ਾਉਲ ਦਾ ਕਰਮਚਾਰੀ ਯਹੋਵਾ ਦੇ ਅੱਗੇ ਰੁਕਿਆ ਹੋਇਆ ਸੀ। ਪਿਆਰਿਓ ਸੁਣੋ, ਦਾਊਦ ਆ ਕੇ ਝੂਠ ਬੋਲ ਰਿਹਾ ਹੈ, ਅਹੀਮਲੇਕ ਨੂੰ ਕੁਝ ਨਾ ਕੁਝ ਯਕੀਨ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਇਹਨਾਂ ਦੋਨਾਂ ਦੇ ਵਿਚਕਾਰ ਪੂਰੀ ਗੱਲਬਾਤ ਨੂੰ ਜਿਸ ਨੂੰ ਸ਼ਾਉਲ ਨੇ ਰੱਖਿਆ, ਉਹਨੇ ਜਾਸੂਸ ਨੇ ਸੁਣ ਲਈ। ਦਾਊਦ ਇੱਥੇ ਆਏਗਾ ਸ਼ਾਇਦ। ਜਾਸੂਸ ਉਹ ਦੋਏਗ ਅਹੀਮਲੇਕ ਦੀ ਕੀਤੀ ਗਈ ਸਹਾਇਤਾ ਉਸਨੇ ਵੇਖੀ।
ਉਹ ਚੁੱਪ ਨਹੀਂ ਰਿਹਾ ਪਿਆਰਿਓ। ਉਸ ਦਿਨ ਦਾਊਦ ਨੇ ਜੋ ਝੂਠ ਬੋਲਿਆ, ਪਰਮੇਸ਼ਵਰ ਦੀ ਮਰਜ਼ੀ ਜਾਣੇ ਬਿਨਾਂ ਉੱਥੇ ਆ ਗਿਆ, ਅਹੀਮਲੇਕ ਨੂੰ ਮਿਲਿਆ, ਝੂਠ ਬੋਲ ਕੇ ਉੱਥੇ ਭੋਜਨ ਕੀਤਾ ਅਤੇ ਉੱਥੋਂ ਤਲਵਾਰ ਲੈ ਕੇ ਗਿਆ। ਇਹ ਸਭ ਦੋਏਗ ਨੇ ਵੇਖਿਆ। ਸ਼ਾਉਲ ਦੇ ਕੋਲ ਜਾ ਕੇ ਦੋਏਗ ਕਹਿ ਰਿਹਾ ਹੈ, ਰਾਜਾ, ਅਹੀਮਲੇਕ ਯਾਜਕ ਹੈ ਨਾ? ਹਾਂ, ਯਾਜਕ ਆ, ਪਰ ਅਹੀਮਲੇਕ ਤੁਹਾਡਾ ਜੋ ਦੁਸ਼ਮਣ ਹੈ, ਉਸਨੇ ਦਾਊਦ ਦੀ ਸਹਾਇਤਾ ਕੀਤੀ। ਮੈਂ ਵੇਖਿਆ ਦਾਊਦ ਉੱਥੇ ਗਿਆ, ਅਹੀਮਲੇਕ ਨੇ ਉਸ ਨੂੰ ਭੋਜਨ ਦਿੱਤਾ, ਉਸ ਨੂੰ ਤਲਵਾਰ ਦੇ ਕੇ ਵੀ ਭੇਜਿਆ। ਇਹ ਸੱਚ ਆ? ਮੇਰੇ ਦੇਸ਼ 'ਚ ਰਹਿੰਦੇ ਹੋਏ, ਮੇਰੇ ਦੇਸ਼ 'ਚ ਯਾਜਕ ਦਾ ਕੰਮ ਕਰਦੇ ਹੋਏ ਮੇਰੀ ਆਗਿਆ ਨੂੰ ਉਸਨੇ ਮੰਨਣਾ ਸੀ ਨਾ। ਉਹ ਦਾਊਦ ਦੀ ਸਹਾਇਤਾ ਕਰ ਰਿਹਾ, ਬੁਲਵਾਓ ਉਸ ਨੂੰ। ਬਾਈ ਦੀ ਨੌ। ਤਦ ਯਦੋਮੀ ਦੋਇਗ ਨੇ ਇਸ ਗੱਲ ਦਾ ਧਿਆਨ ਰੱਖਿਆ। ਇਹ ਕੌਣ ਆ? ਯਦੋਮੀ। ਪਿਆਰਿਓ, ਯਦੋਮੀ, ਇਹ ਯਦੋਮੀ ਕੌਣ ਆ? ਦੱਸੋ, ਯਦੋਮੀ ਕੌਣ ਆ? ਏਸਾਵ। ਯਦੋਮੀ ਏਸਾਵ ਦਾ ਵੰਸ਼ ਹੈ। ਭੈਣੋ ਤੇ ਭਰਾਓ, ਏਸਾਵ ਸ਼ੁਰੂ ਤੋਂ ਹੀ ਪਰਮੇਸ਼ਵਰ ਦੇ ਇੱਛਾ ਦੇ ਵਿਰੋਧੀ ਚੱਲਿਆ। ਉਹ ਯਦੋਮੀ ਸ਼ਰੀਰਿਕ ਹੈ। ਉਹ ਯਾਕੂਬ ਨੂੰ ਮਾਰਨਾ ਚਾਹੁੰਦਾ ਸੀ। ਇਹ ਉਹਦਾ ਹੀ ਘਰਾਣਾ ਹੈ। ਉਸ ਨੇ ਆ ਕੇ ਸ਼ਾਉਲ ਨੂੰ ਸਾਰੀ ਖਬਰ ਸੁਣਾ ਦਿੱਤੀ ਅਤੇ ਉਸਨੇ, ਅੱਗੇ ਵੇਖਾਂਗੇ, ਜੋ ਸ਼ਾਉਲ ਦੇ ਸੇਵਕਾਂ ਦੇ ਉੱਪਰ ਠਹਿਰਾਇਆ ਗਿਆ ਸੀ, ਉੱਤਰ ਦੇ ਕੇ ਕਿਹਾ, ਮੈਂ ਤਾਂ ਯਸ਼ੀ ਦੇ ਪੁੱਤਰ ਨੋਮ ਅਹੀਤੋਬ ਦੇ ਪੁੱਤਰ ਅਹੀਮਲੇਕ ਦੇ ਕੋਲ ਆਉਂਦੇ ਵੇਖਿਆ ਅਤੇ ਉਸ ਨੇ ਉਹਦੇ ਲਈ ਯਹੋਵਾ ਤੋਂ ਪੁੱਛਿਆ ਅਤੇ ਉਸ ਨੂੰ ਭੋਜਨ ਵਸਤੂਆਂ ਦਿੱਤੀਆਂ ਅਤੇ ਫਲਿਸ਼ਤੀ ਗੋਲੀਅਤ ਦੀ ਤਲਵਾਰ ਦੇ ਦਿੱਤੀ। ਤਦ ਰਾਜੇ ਨੇ ਅਹੀਤੋਬ ਦੇ ਪੁੱਤਰ ਅਹੀਮਲੇਕ ਯਾਜਕ ਅਤੇ ਉਹਦੇ ਪਿਤਾ ਦੇ ਸਾਰੇ ਘਰਾਣੇ ਨੂੰ, ਅਰਥਾਤ ਨੋਮ 'ਚ ਰਹਿਣ ਵਾਲੇ ਸਾਰੇ ਯਾਜਕਾਂ ਨੂੰ ਬੁਲਵਾਇਆ। ਲਗਭਗ ਪਚਾਸੀ ਯਾਜਕਾਂ ਨੂੰ ਸ਼ਾਉਲ ਨੇ ਬੁਲਵਾਇਆ। ਅਹੀਮਲੇਕ, ਮੈਂ ਜੋ ਸੁਣਿਆ ਉਹ ਸੱਚ ਆ? ਰਾਜਾ, ਦਾਊਦ ਆਇਆ ਸੀ, ਭੁੱਖਾ ਸੀ, ਤੁਸੀਂ ਉਸ ਨੂੰ ਕੋਈ ਕੰਮ ਦਿੱਤਾ ਸੀ। ਧਿਆਨ ਨਾਲ ਸੁਣੋ, ਧਰਮੀ ਦਾ ਝੂਠ ਬੋਲਣਾ ਕਿੰਨਾ ਖਤਰਾ ਹੈ। ਧਿਆਨ ਨਾਲ ਸੁਣੋ। ਉਸ ਦਿਨ ਦਾਊਦ ਰਾਜੇ ਦੇ ਕੋਲ ਜਦ ਗਿਆ, ਦੋਇਗ ਨੇ ਵੇਖ ਕੇ ਉਸ ਗੱਲ ਨੂੰ ਸ਼ਾਉਲ ਨੂੰ ਦੱਸੀ ਤਾਂ ਸ਼ਾਉਲ ਨੇ ਲਗਭਗ ਪਚਾਸੀ ਯਾਜਕਾਂ ਨੂੰ ਸੱਦਾ ਭੇਜਿਆ। ਮੈਂ ਪੁੱਛ ਰਿਹਾ ਹਾਂ, ਅਹੀਮਲੇਕ, ਮੈਂ ਜੋ ਸੁਣਿਆ ਕੀ ਉਹ ਸੱਚ ਆ?
ਮੇਰੇ ਵਿਰੁੱਧ ਤੂੰ ਅਤੇ ਤੇਰੇ ਨਾਲ ਦੇ ਯਾਜਕਾਂ ਨੇ ਕਿਉਂ ਪਲਾਨ ਕੀਤਾ? ਬਾਰ੍ਹਵੇਂ ਵਚਨ ਤੋਂ, ਤਦ ਸ਼ਾਉਲ ਨੇ ਕਿਹਾ, ਹੇ ਅਹੀਤੂਬ ਦੇ ਪੁੱਤਰ, ਸੁਣ। ਉਹਨੇ ਕਿਹਾ, ਹੇ ਪ੍ਰਭੂ, ਕੀ ਆਗਿਆ? ਸ਼ਾਉਲ ਨੇ ਉਹਦੇ ਤੋਂ ਪੁੱਛਿਆ, ਕੀ ਵਜ੍ਹਾ ਹੈ ਕਿ ਤੂੰ ਅਤੇ ਯਸ਼ੀ ਦੇ ਪੁੱਤਰ ਦੋਨਾਂ ਨੇ ਮੇਰੇ ਵਿਰੁੱਧ ਰਾਜਦਰੋਹ ਦੀ ਘੋਸ਼ਣਾ ਕੀਤੀ ਆ? ਤੂੰ ਉਸ ਨੂੰ ਰੋਟੀ ਅਤੇ ਤਲਵਾਰ ਦਿੱਤੀ ਅਤੇ ਉਹਦੇ ਲਈ ਪਰਮੇਸ਼ਵਰ ਦੇ ਅੱਗੇ ਪੁੱਛਿਆ ਵੀ, ਜਿਹਦੇ ਨਾਲ ਉਹ ਮੇਰੇ ਵਿਰੁੱਧ ਉੱਠੇ ਅਤੇ ਐਸਾ ਯਤਨ ਕੀਤਾ ਕਿ ਜਿਵੇਂ ਅੱਜ ਦੇ ਦਿਨ। ਅਹੀਮਲੇਕ ਨੇ ਰਾਜੇ ਨੂੰ ਉੱਤਰ ਦੇ ਕੇ ਆਖਿਆ, ਸਾਰੇ ਕਰਮਚਾਰੀਆਂ ਦੇ ਵਿੱਚੋਂ ਦਾਊਦ ਦੇ ਬਰਾਬਰ ਵਿਸ਼ਵਾਸਯੋਗ ਕੌਣ ਆ? ਉਹ ਤਾਂ ਰਾਜੇ ਦਾ ਜਵਾਈ ਆ ਅਤੇ ਤੇਰੀ ਰਾਜ ਸਭਾ 'ਚ ਉਪਸਥਿਤ ਹੋਇਆ ਕਰਦਾ ਹੈ ਅਤੇ ਤੇਰੇ ਪਰਿਵਾਰ 'ਚ ਮਸ਼ਹੂਰ ਹੈ। ਕੀ ਮੈਂ ਅੱਜ ਹੀ ਉਹਦੇ ਲਈ ਪਰਮੇਸ਼ਵਰ ਅੱਗੇ ਪੁੱਛਣਾ ਸ਼ੁਰੂ ਕੀਤਾ ਹੈ, ਉਹ ਮੇਰੇ ਤੋਂ ਦੂਰ ਰਹੇ। ਰਾਜਾ ਨਾ ਤਾਂ ਆਪਣੇ ਦਾਸ ਉੱਪਰ ਐਸਾ ਕੋਈ ਦੋਸ਼ ਲਾਏ, ਨਾ ਮੇਰੇ ਪਿਤਾ ਦੇ ਸਾਰੇ ਘਰਾਣੇ ਤੇ, ਕਿਉਂਕਿ ਤੇਰਾ ਦਾਸ ਇਹਨਾਂ ਸਾਰੀਆਂ ਗੱਲਾਂ ਦੇ ਪ੍ਰਤੀ ਕੁਝ ਵੀ ਨਹੀਂ ਜਾਣਦਾ। ਰਾਜਾ, ਤੂੰ ਸੋਚ ਰਿਹਾ ਹੈ ਮੈਂ ਦਾਊਦ ਦੇ ਹੱਕ 'ਚ ਹੋ ਕੇ ਤੁਹਾਡੇ ਵਿਰੁੱਧ ਮੈਂ ਕੁਝ ਕੀਤਾ ਹੈ? ਤੁਸੀਂ ਸੋਚ ਰਹੇ ਹੋ ਮੈਂ ਐਸਾ ਕੁਝ ਨਹੀਂ ਕੀਤਾ। ਮੇਰੇ ਕੋਲ ਆਇਆ, ਭੋਜਨ ਮੰਗਿਆ, ਤਲਵਾਰ ਮੰਗੀ, ਤਲਵਾਰ ਦਿੱਤੀ, ਇਹੀ ਤਾਂ ਮੈਂ ਕੀਤਾ। ਸਤਾਰਵਾਂ ਵਚਨ, ਫਿਰ ਰਾਜੇ ਨੇ ਉਹਨਾਂ ਟਹਿਲੂਆਂ ਨੂੰ ਜੋ ਉਹਦੇ ਕੋਲ ਖੜੇ ਸੀ ਆਗਿਆ ਦਿੱਤੀ, ਸੁਣੋ, ਯਹੋਵਾ ਦੇ ਯਾਜਕਾਂ ਨੂੰ ਮਾਰ ਦਿਓ, ਯਹੋਵਾ ਦੇ ਯਾਜਕਾਂ ਨੂੰ ਮਾਰ ਦੋ। ਸ਼ਾਉਲ ਨੇ ਇਸ ਤਰ੍ਹਾਂ ਆਗਿਆ ਦਿੱਤੀ, ਕਿੰਨਾ ਦੁਸ਼ਟ ਹੈ। ਆਪਣੇ ਸਿਪਾਹੀਆਂ ਨੂੰ ਉਸਨੇ ਕਿਹਾ, ਦਾਊਦ ਨਾਲ ਹੱਥ ਮਿਲਾਇਆ, ਦਾਊਦ ਦੇ ਆਉਣ ਤੇ ਵੀ ਮੈਨੂੰ ਦੱਸਿਆ ਨਹੀਂ, ਉਸ ਨੂੰ ਲੁਕਾ ਕੇ ਰੱਖਿਆ। ਇਹ ਅਹੀਮਲੇਕ ਨੇ ਅਤੇ ਉਹਦੇ ਨਾਲ ਦੇ ਸਾਰੇ ਯਾਜਕਾਂ ਨੂੰ ਮਾਰ ਦੋ। ਐਸੀ ਆਗਿਆ ਦੇਣ ਤੇ ਸਾਰੇ ਡਰ ਗਏ। ਪਿਆਰਿਓ, ਕਿਵੇਂ ਮਾਰਨਗੇ? ਯਾਜਕਾ ਪਰਮੇਸ਼ਵਰ ਦੁਆਰਾ ਚੁਣੇ ਗਏ ਆ, ਉਹਨਾਂ ਨੂੰ ਮਾਰਨਾ ਕੀ ਆ? ਕੋਈ ਅੱਗੇ ਨਹੀਂ ਆਇਆ। ਪਰ ਉੱਥੇ ਇੱਕ ਨਿਕੰਮਾ ਸੀ। ਦੱਸੋ ਕੌਣ ਆ? ਦੋਏਗ। ਦੋਏਗ ਯਦੋਮੀ ਸੀ, ਐਸਾਓ ਦਾ ਵੰਸ਼। ਉਹਨੇ ਕੀ ਕੀਤਾ? ਤਦ ਰਾਜੇ ਨੇ ਦੋਏਗ ਨੂੰ ਕਿਹਾ, ਤੂੰ ਮੁੜ ਕੇ ਯਾਜਕਾਂ ਨੂੰ ਮਾਰ ਦੇ। ਤਦ ਯਦੋਮੀ ਦੋਏਗ ਨੇ ਮੁੜ ਕੇ ਯਾਜਕਾਂ ਨੂੰ ਮਾਰਿਆ ਅਤੇ ਉਸ ਦਿਨ ਸਨੀ ਵਾਲਾ ਐਪੋਦ ਪਾ ਕੇ ਪਚਾਸੀ ਮਨੁੱਖਾਂ ਨੂੰ ਮਾਰ ਦਿੱਤਾ। ਭੈਣੋ ਅਤੇ ਭਰਾਵੋ, ਅਹੀਮਲੇਕ ਉਹਦੇ ਨਾਲ ਦੇ ਯਾਜਕ ਇੱਕ ਹੀ ਦਿਨ 'ਚ ਮਾਰੇ ਗਏ। ਹੁਣ ਮੇਰਾ ਸਵਾਲ ਆ, ਵਜ੍ਹਾ ਕੌਣ ਆ? ਦੱਸੋ। ਦਾਊਦ ਅਹੀਮਲੇਕ ਦੇ ਕੋਲ ਕਿਉਂ ਗਿਆ? ਕਿਉਂ ਜਾਣ ਦੀ ਲੋੜ ਪਈ? ਝੂਠ ਬੋਲ ਕੇ ਭੋਜਨ ਕੀਤਾ, ਝੂਠ ਬੋਲ ਕੇ ਤਲਵਾਰ ਲਈ। ਉਸ ਤੋਂ ਬਾਅਦ ਫਲਿਸਤੀਆ ਦੇ ਰਾਜਾ ਅਕੀਸ਼ ਦੇ ਕੋਲ ਗਿਆ, ਝੱਲਿਆ ਵਾਂਗੂ ਨਾਟਕ ਕਰਨ ਲੱਗਾ। ਤੁਹਾਨੂੰ ਕੀ ਸਮਝ ਆਇਆ? ਸਾਡੇ ਜੀਵਨ ਦੀ ਆਤਮਿਕ ਯਾਤਰਾ ਦੇ ਵਿੱਚ ਸਮੱਸਿਆ ਆਉਣਗੀਆਂ।
ਰੁਕਾਵਟਾਂ ਆਉਣਗੀਆਂ, ਵਿਪੱਤੀਆਂ ਆਉਣਗੀਆਂ, ਤੰਗ ਕਰਨ ਵਾਲੇ ਆਉਣਗੇ। ਇਸ ਤਰ੍ਹਾਂ ਸਾਡੇ ਤੇ ਸਮੱਸਿਆ ਆਉਣ ਤੇ, ਵਿਪੱਤੀ ਆਉਣ ਤੇ, ਕੋਈ ਬਿਮਾਰੀ ਆਉਣ ਤੇ, ਆਰਥਿਕ ਸਮੱਸਿਆਵਾਂ ਸਾਡੇ ਤੇ ਆਉਣ ਤੇ ਅਸੀਂ ਝੂਠ ਦਾ ਸਹਾਰਾ ਲੈ ਕੇ, ਧੋਖੇ ਦਾ ਸਹਾਰਾ ਲੈ ਕੇ, ਨਾਟਕ ਕਰਨ ਵਾਲਿਆਂ ਤਰ੍ਹਾਂ, ਦਗਾ ਦੇਣ ਵਾਲਿਆਂ ਤਰ੍ਹਾਂ, ਧੋਖਾ ਦੇਣ ਵਾਲਿਆਂ ਤਰ੍ਹਾਂ ਜੇ ਅਸੀਂ ਵਿਵਹਾਰ ਕਰਾਂਗੇ ਤਾਂ ਤਾਂ ਸਾਨੂੰ ਵੀ ਨਹੀਂ ਉਹਦੇ ਬਾਰੇ ਪਤਾ ਚੱਲੇਗਾ। ਇੱਕ ਪਾਸੇ ਗਵਾਹੀ ਖਰਾਬ ਹੁੰਦੀ ਜਾਏਗੀ, ਸਾਡੀ ਆਤਮਿਕਤਾ ਜਾਂਦੀ ਰਹੇਗੀ। ਸਾਡੇ ਝੂਠ ਦੇ ਕਾਰਨ, ਧੋਖੇ ਦੇ ਕਾਰਨ ਕਈ ਲੋਕਾਂ ਦਾ ਜੀਵਨ ਮੁਸ਼ਕਿਲਾਂ 'ਚ ਪੈ ਜਾਵੇਗਾ। ਦਾਊਦ ਨੇ ਉਸ ਦਿਨ ਜਦ ਪਰਮੇਸ਼ਵਰ ਦੀ ਇੱਛਾ ਤੋਂ ਬਿਨਾਂ ਕਦਮ ਚੱਕਿਆ, ਪਚਾਸੀ ਯਾਜਕ ਮਾਰ ਦਿੱਤੇ ਗਏ ਸੀ। ਉਹ ਪਚਾਸੀ ਯਾਜਕ ਅਗਰ ਜੇ ਵਿਆਹੇ ਹੋਏ ਹੈ ਤਾਂ ਪਚਾਸੀ ਘਰਾਂ ਦੇ ਵਿੱਚ ਪਤੀਆਂ ਨੂੰ ਗਵਾ ਲਿਆ ਗਿਆ, ਬੱਚਿਆਂ ਨੇ ਪਿਤਾ ਨੂੰ ਗਵਾ ਲਿਆ। ਵਜ੍ਹਾ ਕੀ ਸੀ? ਉਸ ਦਿਨ ਦਾਊਦ ਦੀ ਮੂਰਖਤਾ ਵਾਲੀ ਯਾਤਰਾ ਦੇ ਕਾਰਨ, ਸੈਮਸਨ ਦੀ ਯਾਤਰਾ ਦੇ ਕਾਰਨ, ਉਹਦੇ ਸਫ਼ਰ ਦੇ ਕਾਰਨ ਆਪਣੀ ਜਾਨ ਗਵਾ ਲਈ। ਦਾਊਦ ਨੇ ਪਰਮੇਸ਼ਵਰ ਦੀ ਇੱਛਾ ਨੂੰ ਨਾ ਜਾਣ ਕੇ ਜੋ ਯਾਤਰਾ ਕੀਤੀ, ਇਹਦੇ ਕਾਰਨ ਉਸ ਨੂੰ ਪਾਗਲਪਨ ਦਾ ਨਾਟਕ ਕਰਨਾ ਪਿਆ ਤੇ ਝੂਠ ਬੋਲਣਾ ਪਿਆ। ਇੰਨਾ ਨਹੀਂ, ਉਹਦੇ ਕਾਰਨ ਕਈ ਯਾਜਕ ਵੀ ਮਾਰੇ ਗਏ। ਮੇਰੇ ਭਰਾਵੋ, ਜਦੋਂ ਤੁਸੀਂ ਕਦੇ ਵੀ ਘਰੋਂ ਬਾਹਰ ਨਿਕਲਦੇ ਹੋ, ਜ਼ਰੂਰ ਪ੍ਰਾਰਥਨਾ ਕਰੋ। ਪਰਮੇਸ਼ਵਰ ਦੀ ਇੱਛਾ ਤੋਂ ਬਿਨਾਂ ਜੇ ਆਪਣੇ ਜੀਵਨ 'ਚ ਕੋਈ ਵੀ ਕਦਮ ਚੱਕੋਗੇ, ਉਸ ਨੂੰ ਸ਼ੈਤਾਨ ਆਧਾਰ ਬਣਾ ਕੇ ਕੋਈ ਨਾ ਕੋਈ ਨੁਕਸਾਨ ਤੁਹਾਡੇ ਜੀਵਨ 'ਚ ਲਿਆਉਣ ਦੀ ਕੋਸ਼ਿਸ਼ ਕਰੇਗਾ। ਇਸ ਲਈ ਅੱਜ ਹੀ ਫੈਸਲਾ ਕਰੋ, ਸੈਮਸਨ ਦੇ ਵਾਂਗੂ ਜਲਦਬਾਜ਼ੀ ਦੀ ਯਾਤਰਾ, ਦਾਊਦ ਦੇ ਵਾਂਗੂ ਵਿਅਰਥ ਅਤੇ ਫਾਲਤੂ ਦੀ ਯਾਤਰਾ ਆਪਣੇ ਜੀਵਨ 'ਚ ਅਸੀਂ ਨਹੀਂ ਕਰਨੀਆਂ। ਆਤਮਿਕ ਵਿਅਕਤੀ ਦੀ ਯਾਤਰਾ ਪਰਮੇਸ਼ਵਰ ਦੀ ਇੱਛਾ ਅਨੁਸਾਰ ਹੋਵੇ। ਤੁਹਾਨੂੰ ਸੱਜੇ ਜਾਂ ਖੱਬੇ ਮੁੜਨ ਦੀ ਲੋੜ ਨਹੀਂ ਆ। ਤੁਹਾਡੀਆਂ ਅੱਖਾਂ ਅੱਗੇ ਵੱਲ ਲੱਗਿਆ ਰਵੇ ਅਤੇ ਸਿੱਧੇ ਚੱਲਦੇ ਰਹੋ। ਜੇ ਇੱਧਰ ਉੱਧਰ ਫਿਰੋਂਗੇ, ਤੁਹਾਡੇ ਦੁਆਰਾ ਤੁਹਾਡਾ ਨੁਕਸਾਨ ਹੋਏਗਾ, ਤੁਹਾਡੇ ਲੋਕਾਂ ਦਾ ਵੀ ਹੋਏਗਾ। ਇਸ ਗੱਲ ਨੂੰ ਜਾਣ ਕੇ ਅੱਜ ਹੀ ਤੁਸੀਂ ਮਨ ਮਰਜ਼ੀ ਨਾਲ ਘੁੰਮਣਾ ਛੱਡ ਦਿਓ, ਅਵਾਰਾਪਨ ਛੱਡ ਦਿਓ। ਅਸੀਂ ਮਨ ਮਰਜ਼ੀ ਨਾਲ ਘੁੰਮਣ ਦੇ ਸੁਭਾਅ ਨੂੰ ਛੱਡ ਦਈਏ ਅਤੇ ਸਹੀ ਜੀਵਨ ਜੀਵਾਂਗੇ। ਹਾਂ ਕਹਿਣ ਵਾਲੇ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋਗੇ?
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪਿਤਾ, ਪੈਰ ਹੈ ਸੋਚ ਕੇ, ਲੱਤਾਂ ਹੈ ਸੋਚ ਕੇ ਚੱਲ ਪਾ ਰਿਹਾ ਹਾਂ, ਪਰ ਤੁਹਾਡੀ ਇੱਛਾ ਦੇ ਵਿਰੁੱਧ ਜੇ ਅਸੀਂ ਕਦਮ ਚੱਕਾਂਗੇ, ਅਸੀਂ ਆਪਣੇ ਜੀਵਨ 'ਚ ਬਹੁਤ ਵੱਡੇ ਖਤਰੇ ਨੂੰ ਮੁੱਲ ਲਵਾਂਗੇ। ਕਈ ਨੁਕਸਾਨ ਅਤੇ ਦੁੱਖਾਂ ਨੂੰ ਅਸੀਂ ਝੱਲਾਂਗੇ। ਤੁਸੀਂ ਸਾਨੂੰ ਸਾਫ਼-ਸਾਫ਼ ਕਿਹਾ ਪਿਤਾ, ਉਸੇ ਤਰ੍ਹਾਂ ਸਾਡੇ ਮੂੰਹ ਤੋਂ ਬੋਲਣ ਵਾਲੇ ਝੂਠ ਕਿਸੇ ਨਾ ਕਿਸੇ ਦਾ ਨੁਕਸਾਨ ਕਰਨਗੇ। ਉਸ ਦਿਨ ਦਾਊਦ ਦਾ ਝੂਠ ਅਹੀਮੇਲੇਕ ਦੀ ਮੌਤ ਦਾ ਕਾਰਨ ਬਣਿਆ। ਕਈ ਲੋਕ ਪਿਤਾ ਮਾਰੇ ਗਏ। ਇਹ ਦਾਊਦ ਲਈ ਆਸ਼ੀਸ਼ ਨਹੀਂ ਸੀ, ਭਲਾ ਨਹੀਂ ਸੀ, ਸਾਡੇ ਲਈ ਵੀ ਸਹੀ ਨਹੀਂ ਆ। ਪਿਤਾ, ਅਸੀਂ ਝੂਠ ਨਾ ਕਦੇ ਵੀ ਬੋਲੀਏ ਅਤੇ ਨਾ ਹੀ ਕਦੇ ਨਾਟਕ ਵੀ ਕਰ ਸਕੀਏ ਅਤੇ ਨਾ ਕਿਸੇ ਨੂੰ ਵਿਸ਼ਵਾਸ ਦਿਲਵਾਉਣ ਦੀ ਕੋਸ਼ਿਸ਼ ਅਸੀਂ ਕਰੀਏ। ਸੱਚਾ ਜੀਵਨ ਜੀ ਸਕੀਏ, ਮਦਦ ਕਰੋ ਪਿਤਾ। ਸਾਨੂੰ ਸਾਫ਼ ਸੁਥਰਾ ਮਨ ਦੇ ਦਿਓ, ਸਾਨੂੰ ਸਾਫ਼ ਸੁਥਰਾ ਦਿਲ ਦੇ ਦਿਓ। ਝੂਠ ਵੱਡਾ ਖਤਰਾ ਹੈ, ਨਾਟਕ ਕਰਨਾ ਬਹੁਤ ਵੱਡਾ ਖਤਰਾ ਹੈ, ਲੋਕਾਂ ਨੂੰ ਝੂਠਾ ਦਿਲਾਸਾ ਦੇਣਾ ਖਤਰਾ ਹੈ। ਪਿਤਾ, ਐਸੇ ਜੀਵਨ ਤੋਂ ਸਾਨੂੰ ਛੁਟਕਾਰਾ ਦਿਓ। ਅੱਜ ਤੋਂ ਸਾਨੂੰ ਸੱਚਾ ਜੀਵਨ ਦੇ ਦਿਓ, ਨਿਸ਼ਕਲੰਕ ਜੀਵਨ ਸਾਨੂੰ ਦੇ ਦਿਓ, ਇਮਾਨਦਾਰੀ ਨਾਲ ਜੀ ਸਕੀਏ ਐਸੀ ਕਿਰਪਾ ਕਰੋ। ਬੋਏ ਗਏ ਵਚਨ ਨੂੰ ਸਾਡੇ ਮਨਾਂ 'ਚ ਫਲਵੰਤ ਕਰੋ ਅਤੇ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।